ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਜਿਵੇਂ ਤੁਹਾਨੂੰ ਦੱਸਿਆ ਸੀ, ਡੇਲੀ ਦੀ ਡੇਲੀ ਨਵਾਂ ਨਵਾਂ ਬਲੌਗ ਜ਼ਰੂਰ ਮਿਲੂਗਾ। ਉਹ ਤੋਂ ਬਾਅਦ ਆਪਾਂ ਰੈਗੂਲਰਲੀ ਕੰਟੀਨਿਊ ਕਰਾਂਗੇ ਬਲੌਗ ਦਾ। ਇੱਥੇ ਜੀ ਫਿਰ ਭਰਜਾਈ ਲਾ ਲਈ ਸੀਗੀ ਪ੍ਰੈਸ ਕਰਨ, ਲਾਈ ਨਹੀਂ ਸੀ ਜੀ, ਉਹ ਆਪੇ ਲੱਗ ਗਈ ਸੀ। ਉਹ ਕਹਿੰਦੀ ਵੀ ਚੱਲ ਮੈਂ ਕਹਿੰਦੀ ਵੀ ਪ੍ਰੈਸ ਕਰ ਲੈਂਦੀ ਹਾਂ ਵੀ ਜਿਹੜੇ ਜਿਹੜੇ ਕੱਪੜੇ ਪਾਉਣੇ, ਕਿਉਂਕਿ ਜੀ ਅੱਜ ਆਪਾਂ ਜਾਣਾ ਸੀਗਾ ਪਾਰਟੀ 'ਤੇ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਣਾ ਥੋੜ੍ਹਾ ਜਿਹਾ ਜਨਵਰੀ ਬਿਜ਼ੀ ਉਹ ਆ, ਬਸ ਉੱਦਾਂ ਹੀ ਅੱਜ ਆਪਾਂ ਨੂੰ ਪਾਰਟੀ 'ਤੇ ਜਾਣ ਦਾ ਸੀਗਾ ਸੱਦਾ, ਉੱਥੇ ਜਾਣਾ ਸੀਗਾ। ਕਿੱਥੇ ਜਾਣਾ ਏ ਫਿਰ ਤੁਹਾਨੂੰ ਮਿਲਾਉਂਦੇ ਹਾਂ ਜੀ ਆਪਾਂ ਵੀ, ਨਾਲੇ ਤੁਹਾਨੂੰ ਦੱਸਦੇ ਹਾਂ। ਉਹਦੇ ਕਰਕੇ ਫਿਰ ਇੱਕ ਨਾ ਘਰੇ ਜਿਵੇਂ ਪ੍ਰੋਗਰਾਮ ਹੁੰਦਾ ਨਾ, ਤੁਹਾਨੂੰ ਪਤਾ ਹੀ ਆ ਵੀ ਇੰਨਾ ਜ਼ਿਆਦਾ ਗਾਹ ਪਿਆ ਪਿਆ ਸੀਗਾ ਸਾਰੇ ਪਾਸੇ, ਸਾਰੇ ਪਾਸਿਆਂ ਨੂੰ ਨਾ, ਜਿੱਧਰ ਨੂੰ ਵੀ ਦੇਖੋ ਬਸ ਸਮਾਨ ਹੀ ਸਮਾਨ ਫਿਰਦਾ ਦਿਖਦਾ ਸੀਗਾ। ਵੀ ਫਿਰ ਇੱਥੇ ਜੀ ਆਪਾਂ ਤਿਆਰ ਹੋ ਕੇ, ਇਹ ਸੂਟ ਵੈਸੇ ਪਤਾ ਨਹੀਂ ਜੀ ਤੁਸੀਂ ਦੇਖਿਆ, ਅੱਜ ਆਪਣੀ ਥੋੜ੍ਹੀ ਜਿਹੀ ਟੌਰ ਮਤਲਬ ਠੀਕ ਠੀਕ ਜਿਹੀ ਰੱਖੀ ਹੋਈ ਸੀਗੀ, ਕਿਉਂਕਿ ਅੱਜ ਆਪਾਂ ਨਾ ਜਿੱਥੇ ਪਾਰਟੀ 'ਤੇ ਜਾਣਾ ਸੀ ਉੱਥੇ ਆਪਣਾ ਥੋੜ੍ਹਾ ਜਿਹਾ ਅਹੁਦਾ ਜ਼ਿਆਦਾ ਵੱਡਾ ਸੀਗਾ ਹੈ ਨਾ। ਅਹੁਦਾ ਕੀ ਵੱਡਾ ਸੀਗਾ, ਇਹ ਸੀ ਵੀ ਆਪਣੇ ਨਾ ਜੀ ਭਾਣਜੀ ਦੇ ਬੇਟੇ ਦੀ ਲੋਹੜੀ ਸੀਗੀ ਜਿੱਥੇ ਆਪਾਂ ਜਾਣਾ ਸੀਗਾ, ਤਾਂ ਕਰਕੇ ਤੁਹਾਨੂੰ ਹੱਸਦੀ ਹਾਂ ਵੀ ਉੱਥੇ ਆਪਣਾ ਥੋੜ੍ਹਾ ਜਿਹਾ ਅਹੁਦਾ ਵੱਡਾ ਸੀਗਾ ਹੈ ਨਾ। ਵੀ ਭਾਣਜੀ ਦੇ ਬੇਟੇ ਦੀ ਲੋਹੜੀ ਆ ਅਤੇ ਫਿਰ ਤੁਸੀਂ ਸਮਝ ਸਕਦੇ ਹੋ ਹੈ ਨਾ ਵੀ ਕੀ ਅਹੁਦਾ ਵੱਜਿਆ ਆਪਣਾ। ਵੀ ਨਾਨੀਆਂ ਦੇ ਥਰੂ ਆਪਾਂ ਮਤਲਬ ਰਿਸ਼ਤੇ ਦੇ ਵਿੱਚ ਫਿਰ ਨਾ ਬੇਟੇ ਦੀਆਂ ਨਾਨੀਆਂ ਲੱਗੀਆਂ। ਇੱਥੋਂ ਦੇਖੋ ਜੀ ਨਾਨੀਆਂ ਨਾ ਸੈਲਫੀਆਂ ਲੈ ਰਹੀਆਂ ਨੇ ਮੁੰਡੇ ਦੀਆਂ, ਭਰਜਾਈ ਸੈਲਫੀ ਲੈ ਰਹੀ ਸੀਗੀ। ਬਹੁਤ ਵਧੀਆ ਡੈਕੋਰੇਸ਼ਨ ਸੀ ਕੀਤੀ ਹੋਈ, ਆਪਣੀ ਹੈਗੀ ਵੀ ਨੇੜੇ ਹੀ ਸੀਗੀ ਜਿੱਥੇ ਆਪਾਂ ਅੱਜ ਜਾਣਾ ਸੀਗਾ ਪ੍ਰੋਗਰਾਮ 'ਤੇ, ਕਿਉਂਕਿ ਕੱਲ੍ਹ ਨੂੰ ਆਪਣੇ ਘਰੇ ਆ ਸਾਰਿਆਂ ਨੂੰ, ਮਤਲਬ ਸਾਰੇ ਰਿਸ਼ਤੇ, ਜਿਵੇਂ ਤੁਸੀਂ ਪਹਿਲਾਂ ਵੀ ਬਲੌਗ ਦੇ ਵਿੱਚ ਦੇਖਿਆ ਹੈ ਨਾ ਵੀ ਆਪਾਂ ਜ਼ਿਆਦਾ ਵਿਆਹ ਦੇ ਉੱਪਰ ਨਹੀਂ ਸੀ ਇਕੱਠ ਹੋਇਆ ਹੋਇਆ ਕੀਤਾ ਨਹੀਂ ਸੀ ਹੋਇਆ, ਵੀ ਥੋੜ੍ਹੇ ਬੰਦੇ ਗਏ ਸੀਗੇ ਆਪਾਂ, ਪਰ ਬਟ ਕੱਲ੍ਹ ਨੂੰ ਆਪਾਂ ਸਾਰੇ ਰਿਸ਼ਤੇਦਾਰ ਬੁਲਾਏ ਹੋਏ ਨੇ। ਪਰ ਇਹ ਸੀਗਾ ਵੀ ਅੱਜ ਦਾ ਦਿਨ ਮਿਸ ਸੀ, ਅੱਜ ਆਪਾਂ ਜਾਣਾ ਸੀਗਾ ਪਾਰਟੀ 'ਤੇ। ਬਸ ਇੱਥੋਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਅਰੇਂਜਮੈਂਟ ਵੀ ਬਹੁਤ ਵਧੀਆ ਸੀਗਾ, ਡੈਕੋਰੇਸ਼ਨ ਵੀ ਬਹੁਤ ਵਧੀਆ ਕੀਤੀ ਹੋਈ ਸੀਗੀ। ਭਰਜਾਈਆਂ ਬੈਠੀਆਂ ਸੀ, ਮੈਂ ਸੀ, ਮੇਰੀ ਕਜ਼ਨ, ਅਸੀਂ ਸਾਰੇ ਬੈਠੇ, ਮਤਲਬ ਫੁੱਲ ਇੰਜੋਏ ਕੀਤਾ ਸਾਰਿਆਂ ਨੇ ਰਲ ਮਿਲ ਕੇ। ਕਿਉਂਕਿ ਇਹ ਨਾ ਆਪਾਂ ਨੂੰ ਜਿਵੇਂ ਪ੍ਰੋਗਰਾਮ ਥੋੜ੍ਹੇ ਜਿਹੇ ਲਗਾਤਾਰ ਹੀ ਹੈਗੇ ਸੀ ਜ਼ਿਆਦਾ, ਜਿਵੇਂ ਤੁਸੀਂ ਲਾ ਲਓ ਵੀ ਆਪਾਂ 17 ਤਰੀਕ ਤੋਂ ਲੈ ਕੇ ਬਿਜ਼ੀ ਚੱਲ ਰਹੇ ਸੀਗੇ, ਵੀ ਆਪਣਾ ਜਨਵਰੀ ਸਾਰਾ ਬਿਜ਼ੀ ਬਿਜ਼ੀ ਚੱਲਣਾ ਸੀਗਾ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਪਣਾ ਜਨਵਰੀ ਬਿਜ਼ੀ ਚੱਲਣਾ ਏ। ਕਈ ਵਾਰ ਆਪਾਂ ਨੂੰ ਇਹ ਹੋ ਜਾਂਦਾ ਵੀ ਆਪਾਂ ਜਿਵੇਂ ਆਪਣੇ ਭੈਣ ਭਰਾਵਾਂ ਨੂੰ ਹੈ ਨਾ ਵੀ ਕਾਫੀ ਦੇਰ ਲੰਘ ਜਾਂਦੀ ਆਪਾਂ ਨੂੰ ਮਿਲਿਆਂ ਨੂੰ, ਅਤੇ ਕਈ ਵਾਰੀ ਇਹ ਹੋ ਜਾਂਦਾ ਵੀ ਕੁਦਰਤੀ ਤੌਰ 'ਤੇ ਜਿਵੇਂ ਜਲਦੀ ਜਲਦੀ ਹੈ ਨਾ ਮਿਲਦੇ ਰਹਿੰਦੇ ਹਾਂ। ਹੁਣ ਇਹ ਸੀਗਾ ਵੀ ਸਾਰੇ ਜਲਦੀ ਜਲਦੀ, ਕਿਉਂਕਿ ਜਿਵੇਂ ਆਪਾਂ ਨੂੰ ਨਾ ਇੱਧਰੋਂ ਪੇਕੇ ਸਾਈਡ ਤੋਂ ਹੈਗੇ ਸੀ ਸਾਰੇ ਪ੍ਰੋਗਰਾਮ ਵੀ ਉੱਥੇ, ਉਹਦੇ ਕਰਕੇ ਫਿਰ ਸਾਰੇ ਜਲਦੀ ਜਲਦੀ ਮਿਲੀ ਜਾ ਰਹੇ ਸੀਗੇ। ਵਧੀਆ ਲੱਗਦਾ ਹੈ ਨਾ। ਉੱਦਾਂ ਤੁਹਾਨੂੰ ਪਤਾ ਹੀ ਆ ਨਾ ਵੀ ਇੱਕ ਦੂਜੇ ਕੋਲ ਜਾਂਦੇ ਆਉਂਦੇ ਹੈ ਨਾ ਦੇਰ ਲੱਗ ਜਾਂਦੀ ਹੈ, ਕਿੰਨੇ ਕਿੰਨੇ ਟਾਈਮ ਤਾਂ ਬਸ ਜਾਂਦੇ ਜਾਂਦੇ ਹੀ ਸੋਚਦਿਆਂ ਹੀ ਲੰਘ ਜਾਂਦੀ ਹੈ ਨਾ ਵੀ ਅੱਜ ਜਾਂਦੇ ਹਾਂ, ਅੱਜ ਜਾਂਦੇ ਹਾਂ। ਪਰ ਇੱਦਾਂ ਜਿਵੇਂ ਕੋਈ ਆਪਾਂ ਫੰਕਸ਼ਨ 'ਚ ਜਾਣਾ ਹੋਵੇ, ਉੱਥੇ ਤੁਹਾਨੂੰ ਪਤਾ ਹੀ ਆ ਨਾ, ਉੱਥੇ ਤਾਂ ਟਾਈਮ ਹੋਵੇ ਜਾਂ ਨਾ ਹੋਵੇ ਹੈ ਨਾ, ਨਿਕਲਿਆ ਹੀ ਜਾਂਦਾ ਹੁੰਦਾ ਏ। ਛੋਟੇ ਬੱਚਿਆਂ ਨੇ ਨਾ ਆਹ ਨਾ ਭਮੀਰੀਆਂ ਜਿਹੀਆਂ, ਜਿਵੇਂ ਅਸੀਂ ਵੀ ਛੋਟੇ ਹੁੰਦੇ ਜਾਣੀ ਕਾਫੀ ਚਲਾਉਂਦੇ ਹੁੰਦੇ ਸੀ, ਉਹ ਹਵਾ ਜਿਹੀ ਦੇ ਨਾਲ ਘੁੰਮਦੀਆਂ ਜਿਹੀਆਂ ਹੈ ਨਾ। ਛੋਟੇ ਬੱਚਿਆਂ ਨੂੰ ਤਾਂ ਆਪਦੀਆਂ ਬਸ ਖੇਡਾਂ ਇਹ ਸੀਗਾ ਵੀ ਜਿਵੇਂ ਟੇਬਲ ਦੇ ਉੱਪਰ ਹਰ ਇੱਕ ਦੇ ਪਈਆਂ ਸੀ। ਇਹ ਦੇਖੋ ਜੀ ਭਾਣਜਾ ਹੈ ਨਾ, ਉਹਨੂੰ ਫਤਿਹ ਨੂੰ ਆਖਦਾ ਸੀਗਾ, ਕਹਿੰਦਾ ਵੀਰ ਜੀ ਸਿੱਧੇ ਹੋਵੋ, ਕਹਿੰਦਾ ਆਪਾਂ ਸੈਲਫੀ ਲਈਏ ਹੈ ਨਾ। ਪਰ ਇਹ ਦੇਖੋ ਨਾ ਵੀ ਟਾਈਮ ਦੇ ਨਾਲ ਨਾਲ ਕਿੰਨਾ ਕੁਛ ਬਦਲ ਜਾਂਦਾ। ਇਹਨੂੰ ਬਲੌਗ ਦੇ ਵਿੱਚ ਆਉਣ ਦਾ ਇੰਨਾ ਜ਼ਿਆਦਾ ਸ਼ੌਂਕ ਰਹਿੰਦਾ ਏ ਜਿੰਨਾ ਤੁਸੀਂ ਕਹਿ ਦਿਓ। ਇਹ ਆ ਜੀ ਭਾਣਜੀ ਦਾ ਬੇਟਾ, ਜਿਹਦੇ ਆਪਾਂ ਜਾਣਾ ਸੀ, ਗਏ ਸੀ ਅੱਜ ਲੋਹੜੀ 'ਤੇ। ਉਹਦੇ ਨਾ ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਦੀ ਫੋਟੋਜ਼ ਚੱਲ ਰਹੀਆਂ ਸੀ, ਜਿਵੇਂ ਪ੍ਰੀ ਵੈਡਿੰਗ ਵਾਲੀਆਂ ਵੀ ਸ਼ੂਟ ਕੀਤੀਆਂ ਹੁੰਦੀਆਂ ਨੇ, ਉੱਦਾਂ ਸੀ ਇਹ ਚੱਲ ਰਹੀਆਂ ਸੀ। ਤੁਸੀਂ ਵੀ ਮਿਲੋ ਜੀ ਹਰਵੀਰ ਸਿੰਘ ਨੂੰ। ਇਹਦਾ ਨਾਮ ਹਰਵੀਰ ਸਿੰਘ ਆ, ਮੈਨੂੰ ਲੱਗਦਾ ਸ਼ਾਇਦ ਧਾਲੀਵਾਲ, ਹਰਵੀਰ ਸਿੰਘ ਧਾਲੀਵਾਲ, ਬਟ ਮੈਨੂੰ ਜਾਣੀ ਪੱਕਾ ਨਹੀਂ ਪਤਾ ਹੈਗਾ। ਅਤੇ ਜਾਣੀ 70-80% ਜਾਣੀ ਲੱਗਦਾ ਵੀ ਸ਼ਾਇਦ ਮੈਨੂੰ ਲੱਗਦਾ ਧਾਲੀਵਾਲ ਹੀ ਹੈ ਇਹਨਾਂ ਦਾ। ਫਤਿਹ ਕਹਿੰਦਾ ਨਹੀਂ ਮੰਮਾ, ਕਹਿੰਦਾ ਧਾਲੀਵਾਲ ਹੀ ਆ। ਮੈਂ ਕਿਹਾ ਵੀ ਕਈ ਵਾਰੀ ਨਾ ਆਪਾਂ ਨੂੰ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਭੁਲੇਖਾ ਲੱਗ ਜਾਂਦਾ ਹੁੰਦਾ। ਹਰਜੁਗਤ ਸਿੰਘ ਧਨੋਆ, ਇਹ ਨਾ ਕਹਿੰਦਾ ਹੁੰਦਾ ਮਾਸੀ ਜੀ ਲਿਆਓ ਮੈਂ ਬਲੌਗ ਨਾ ਸ਼ੂਟ ਕਰਦਾ। ਫਿਰ ਇਹਨੂੰ ਇੱਦਾਂ ਹੁੰਦਾ ਹੁੰਦਾ ਵੀ ਹੈਲੋ ਗਾਈਜ਼ ਕੈਸੇ ਹੋ ਆਪ। ਇੱਥੇ ਹੋ ਗਈ ਸੀ ਜੀ, ਕਹਿੰਦੇ ਹੁੰਦੇ ਨੇ ਵੀ ਪ੍ਰੋਗਰਾਮ ਕਿਸੇ ਫੰਕਸ਼ਨ 'ਤੇ ਜਾਂਦੇ ਹਾਂ ਹੈ ਨਾ, ਅਤੇ ਫਿਰ ਲੇਡੀਜ਼ ਨੇ ਗੋਲ ਗੱਪੇ ਨਾ ਖਾਧੇ ਅਤੇ ਫਿਰ ਤਾਂ ਕੀ ਕਹਿਣਾ ਇਹ ਚੀਜ਼ ਦਾ। ਇੱਥੇ ਹੋ ਗਈ ਸੀ ਗੋਲ ਗੱਪਿਆਂ ਦੀ ਸ਼ੁਰੂਆਤ। ਪਰ ਇਹ ਹੋ ਜਾਂਦਾ ਜੀ, ਤੁਹਾਡੇ ਮਨ 'ਚ ਕਦੇ ਇਹ ਗੱਲ ਆਈ ਆ? ਮੇਰੇ ਤਾਂ ਜ਼ਰੂਰ ਆਉਂਦੀ ਹੁੰਦੀ ਆ। ਗੋਲ ਗੱਪਿਆਂ ਵਾਲੀ ਨਾ ਕੌਲੀ ਲੈ ਕੇ ਆਪਦੇ ਆਪ ਨੂੰ ਅਜੀਬ ਜਿਹੀ ਫੀਲਿੰਗ ਆਉਂਦੀ ਹੁੰਦੀ ਆ ਨਾ। ਕਹਿੰਦੇ ਹੁੰਦੇ ਨੇ ਵੀ ਚੰਗੇ ਭਲੇ ਇਨਸਾਨ ਵੀ ਭਿਖਾਰੀਆਂ ਵਾਲੀ ਫੀਲਿੰਗ ਜਿਹੀ ਆਉਣ ਲੱਗ ਜਾਂਦੀ ਹੈ ਨਾ। ਇੱਥੇ ਨਾ ਕਾਫੀ ਅਸੀਂ ਜਿਵੇਂ ਇਕੱਠੇ ਸਾਰੇ ਜਾਣੇ ਸੀਗੇ, ਫਿਰ ਵੀ ਤੁਹਾਨੂੰ ਪਤਾ ਹੀ ਹੈ ਨਾ ਥੋੜ੍ਹਾ ਟਾਈਮ ਲੱਗ ਜਾਂਦਾ ਹੁੰਦਾ। ਇੱਥੇ ਮੇਰੀ ਕਜ਼ਨ ਕਰ ਰਹੀ ਸੀ ਬਲੌਗ ਦੀ ਸ਼ੂਟਿੰਗ, ਮੈਨੂੰ ਕਹਿੰਦੀ ਲੈ ਤੇਰੇ ਗੋਲ ਗੱਪਿਆਂ ਦੀ ਸ਼ੂਟਿੰਗ ਕਰਦੀ। ਮੈਂ ਕਿਹਾ ਨਹੀਂ, ਤੇਰਾ ਕੈਮਰਾ ਨਾ ਕੈਮਰਾਮੈਨ ਥੋੜ੍ਹਾ ਜ਼ਿਆਦਾ ਨੇੜੇ ਆ। ਇੱਦਾਂ ਇੱਕ ਦੂਜੇ ਨੂੰ ਮਖੌਲ ਕਰਨ ਲੱਗੇ ਸੀ, ਕਹਿੰਦੇ ਲੈ, ਕਹਿੰਦੀ ਭਾਬੀ ਮੂਹਰੇ ਆ ਗਈ, ਕਹਿੰਦੀ ਤੇਰੇ ਗੋਲ ਗੱਪੇ ਮਿਸ ਹੋ ਗਏ ਦਿਖਾਉਣੇ। ਕਾਫੀ ਸਟਾਲਾਂ ਲੱਗੀਆਂ ਹੋਈਆਂ ਸੀਗੀਆਂ, ਜਾਣੀ ਇਹ ਸੀਗਾ ਵੀ ਚਲੋ ਜਿਹਨੂੰ ਜੋ ਚੀਜ਼ ਪਸੰਦ ਸੀਗੀ ਸਾਰਿਆਂ ਨੇ ਇੰਜੋਏ ਕੀਤਾ।
ਆਹ ਦੇਖੋ ਜੀ ਹਰਵੀਰ ਸਿੰਘ। ਇੱਥੇ ਸ਼ੁਰੂ ਹੋ ਗਿਆ ਸੀ ਜੀ ਨੱਚਣ ਗਾਉਣ ਦਾ। ਜਿਵੇਂ ਕਹਿੰਦੇ ਹੁੰਦੇ ਨੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨਾ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਅਤੇ ਇੱਥੇ ਜੀ ਦੇਖੋ ਤੁਸੀਂ ਹੈ ਨਾ, ਨਾਨੀਆਂ ਨੇ ਤਾਂ ਹੱਦ ਹੀ ਲਾ ਛੱਡੀ ਆ। ਨਾਨੀਆਂ ਨੇ ਕਹਿੰਦੇ ਨੇ ਨੱਚ ਨੱਚ ਧਮਾਲਾਂ ਪਾਈਆਂ ਪਈਆਂ ਨੇ। ਮਿਲੋ ਜੀ ਹਰਵੀਰ ਅਤੇ ਇਹ ਆ ਜੀ ਭਾਣਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਾ ਵੀ ਬੇਟੇ ਦਾ ਲੋਹੜੀ 'ਤੇ ਗਏ ਹੋਏ ਸੀਗੇ। ਨਾਨੀਆਂ ਨੇ, ਮੁੰਡੇ ਦੀਆਂ ਨਾਨੀਆਂ ਦੇਖੋ ਜੀ ਕਿਵੇਂ ਲੋਹੜੀ ਮਨਾਉਣ ਲੱਗੀਆਂ ਹੋਈਆਂ ਨੇ ਮੁੰਡੇ ਦੀ ਹੈ ਨਾ, ਨੱਚ ਨੱਚ ਕੇ। ਬਸ ਜੀ ਉੱਥੋਂ ਫਿਰ ਆਪਾਂ ਪ੍ਰੋਗਰਾਮ ਹਜੇ ਚੱਲਦਾ ਹੀ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਕੱਲ੍ਹ ਨੂੰ ਆਪਣੇ ਵੀ ਸਾਰੇ ਰਿਸ਼ਤੇਦਾਰਾਂ ਨੂੰ ਨੇ, ਰਿਸ਼ਤੇਦਾਰ ਇਨਵਾਈਟਡ ਨੇ, ਤਾਂ ਕਰਕੇ ਆਪਾਂ ਫਿਰ ਆ ਗਏ ਸੀ। ਇਹ ਸੀਗਾ ਵੀ ਘਰੇ ਵੀ ਤੁਹਾਨੂੰ ਪਤਾ ਹੀ ਆ ਨਾ ਵੀ ਘਰ ਆ ਕੇ ਵੀ ਦੇਖਣਾ ਹੁੰਦਾ ਨਾ ਕੰਮਾਂ ਕਾਰਾਂ ਦਾ ਕੁਛ। ਜਿਵੇਂ ਇਹ ਸੀਗਾ ਵੀ ਕੱਲ੍ਹ ਮਹਾਰਾਜ ਵੀ ਪ੍ਰਕਾਸ਼, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਸੀਗੇ, ਅੱਜ ਵਿਚਕਾਰਲਾ ਦਿਨ ਸੀਗਾ। ਵੀ ਚਲੋ ਘਰੇ ਬੇਸ਼ੱਕ ਹੈਗੇ ਸੀ ਭਰਜਾਈ ਹੋਣੀ, ਮਤਲਬ ਹੋਰ ਹੈਗੇ ਸੀਗੇ ਵੀ ਜਿਨ੍ਹਾਂ ਨੇ ਮਤਲਬ
ਕੀਨਾ ਏ। ਹਰ ਹਰ ਨਾਮ ਬਖਰ ਲੈ ਚੱਲੋ, ਦਰਸ਼ਨ ਪਾਵੋ ਸਹਿਜ ਮਹਲੋ। ਗੁਰਮੁਖ ਖੋਜ ਲੈ ਜਨ ਪੂਰੇ, ਓ ਸਮੁੰਦਰ ਸੀ ਕੀਨਾ ਏ। ਪ੍ਰਭ ਬੇਅੰਤ ਗੁਰਮੁਖ ਕੋ ਪਾਵੈ, ਗੁਰ ਕੈ ਸ਼ਬਦ ਮਨ ਕੋ ਸਮਝਾਵੈ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ, ਇਉ ਆਤਮ ਰਾਮੈ ਲੀਨਾ ਏ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭੁਵਨ ਸੇਵਕ ਬਡੋ ਬਡੇਰੇ। ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ,
ਮੇਰੀਆਂ ਚੱਪਲਾਂ ਹੀ ਕੋਈ ਲੈ ਗਿਆ।
ਕੌਣ ਰਹਿ ਗਿਆ?
ਇਹੋ ਕਾਰਨ ਕੀਨਾ ਏ।
ਆ ਇਧਰ ਨੂੰ ਫਲਾਨੀ। ਫੇਰ ਇਹ ਨਹੀਂ ਮੇਰੀਆਂ ਹੈਗੀਆਂ।
ਆ ਮੇਰੀਆਂ ਨੇ।
ਪਈਆਂ ਹੁਣ ਮੈਂ ਦੇਣੀਆਂ।
ਆ ਯਾਰ, ਆ ਕੀ ਗੱਲ ਹੋਣੀ?
ਦਰ ਸੇਵੈ ਸ਼ਬਦ ਬੁਝਾਏ, ਹੋਏ
ਕੱਲਾਂ ਦਾ ਫੇਰ ਕੀ ਆ?
ਆ ਮੇਰੀਆਂ ਲਿਆ, ਤੂੰ ਕਿੱਥੇ ਨੇ?
ਹਰ ਕੈ ਬੈਠੇ ਸਤਿਗੁਰੂ ਸਹਾਇ।
ਦੇਖਾਂ ਦੇ।
ਹਉਮੈ ਬੰਧਨ ਸਤਿਗੁਰ ਤੋੜੇ, ਤਿਨ ਚੰਚਲ ਚਲਨ ਨ
ਇਹ ਨਹੀਂ ਮੇਰੀਆਂ ਹੈਗੀਆਂ। ਮੈਂ ਨਹੀਂ ਜਾ, ਮੈਂ ਨੀ ਦੇਣੀਆਂ।
ਇਹ ਰੰਗ ਦਾ ਦੱਸੋ ਚੱਪਲੀਆਂ ਦਾ।
ਹਰੇ ਰੰਗ ਦੀਆਂ।
ਸਤਿਗੁਰ ਮਿਲੋ ਜੀਉ ਨਿਤ ਸਾਈ।
ਲੈ ਲਿਆ ਲੱਭ ਕੇ।
ਪਰ ਇਹ ਸੀਗਾ ਵੀ ਚਲੋ ਸ਼ਾਮ ਦੇ ਜਿਵੇਂ ਕੰਮ ਕਾਰ ਜੀ ਦੇਖਣੇ ਸੀਗੇ ਹੈ ਨਾ, ਵੀ ਚਲੋ ਸਾਰਿਆਂ ਨੇ ਆਪਦਾ ਰਲ ਮਿਲ ਕੇ ਸੀ ਉਹ ਕੰਮ ਕਾਰ ਆਪਦੇ ਦੇਖੇ ਕਰੇ। ਨਾਲੇ ਪਾਠ ਪ੍ਰਕਾਸ਼ ਕਰਕੇ ਥੋੜ੍ਹਾ ਜਿਹਾ ਜਾਣੀ ਰੌਲਾ ਗੌਲਾ ਸਾਰਾ ਕੁਛ ਚੱਲਦਾ ਰਹਿੰਦਾ, ਤੁਹਾਨੂੰ ਪਤਾ ਹੀ ਆ ਨਾ ਵੀ ਘਰਾਂ ਦੇ ਵਿੱਚ ਹੋ ਜਾਂਦਾ, ਜਿਵੇਂ ਸਾਰੇ ਇਕੱਠੇ ਹੋਏ ਹੋਏ ਹੁੰਦੇ ਨੇ ਨਾ, ਫਿਰ ਥੋੜ੍ਹਾ ਜਿਹਾ ਰੌਲਾ ਜਿਹਾ ਵੀ ਹੋ ਜਾਂਦਾ ਹੁੰਦਾ। ਚਲੋ ਬਾਬਾ ਜੀ ਨੇ ਤਾਂ ਪਾਠ ਆਪਦਾ ਹੈ ਨਾ ਕਰੇ ਲੈਣਾ, ਸਪੀਕਰ ਕਰਕੇ ਥੋੜ੍ਹੀ ਜਿਹੀ ਅੰਦਰ ਆਵਾਜ਼ ਘੱਟ ਜਾਂਦੀ ਹੈ ਜੀ, ਉੱਦਾਂ ਚਲੋ ਕਰਦੇ ਨੇ ਹੈ ਨਾ, ਫਿਰ ਥੋੜ੍ਹਾ ਜਿਹਾ ਹੋ ਜਾਂਦਾ ਆਵਾਜ਼ ਦਾ। ਤੁਹਾਨੂੰ ਕਿਵੇਂ ਲੱਗਦੇ ਨੇ ਬਲੌਗ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਾਂਜੀ ਤੁਸੀਂ ਵਿਆਹ ਕਿੰਨਾ ਇੰਜੋਏ ਕਰ ਰਹੇ ਹੋ, ਨਾਲ ਨਾਲ ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਕੱਲ੍ਹ ਦੀ ਪਾਰਟੀ ਹਜੇ ਬਾਕੀ ਆ, ਹੋਰ ਕੀ ਕੀ ਕੀਤਾ ਏ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ ਕੀ ਕੀ ਪ੍ਰੋਗਰਾਮ ਸੀਗੇ, ਕੀ ਕੀ ਕੁਛ ਸੀ, ਕੌਣ ਆਇਆ ਕੌਣ ਗਿਆ ਜੀ। Okay bye, take care.